ਦੋਰਾਹਾ ਵਿਖੇ ਨਗਰ ਕੌਂਸਲ ਅਧਿਕਾਰੀਆਂ ਅਤੇ ਕਰਮਚਾਰੀਆਂ ਨੇ ਬਾਜ਼ਾਰ 'ਚ ਲੱਗੀਆਂ ਫੜੀਆਂ ਅਤੇ ਰੇਹੜੀਆਂ ਵਾਲਿਆਂ ਨੂੰ ਪਾਈਆਂ ਭਾਜੜਾਂ, ਮੌਕੇ ਤੇ ਦਿੱਤੀ ਚੇਤਾਵਨੀ। ਦੱਸ ਦਈਏ, ਦੋਰਾਹਾ ਬਾਜ਼ਾਰ 'ਚ ਰੇਹੜੀ ਫੜੀਆਂ ਕਰਕੇ ਸਾਰਾ ਦਿਨ ਟ੍ਰੈਫਿਕ ਦੀ ਸਮੱਸਿਆ ਖੜੀ ਰਹਿੰਦੀ ਹੈ। ਉੱਥੇ ਹੀ ਅਧਿਕਾਰੀਆਂ ਵੱਲੋਂ ਅੱਜ ਬਾਜ਼ਾਰ ਦੇ ਵਿੱਚ ਪਹੁੰਚੇ ਅਤੇ ਮਾਮਲੇ ਦੀ ਜਾਂਚ ਕੀਤੀ। ਉੱਥੇ ਹੀ ਅਧਿਕਾਰੀਆਂ ਨੇ ਬਾਜ਼ਾਰ 'ਚ ਪਹੁੰਚਣ ਤੋਂ ਪਹਿਲਾਂ ਉਹਨਾਂ ਦੀ ਸੂਚਨਾ ਲੋਕਾਂ ਤੱਕ ਪਹੁੰਚ ਗਈ ਅਤੇ ਰੇਹੜੀ ਫੜੀ ਵਾਲੇ ਆਪਣੀਆਂ ਰੇਹੜੀਆਂ ਫੜੀਆਂ ਲੈ ਕੇ ਫਰਾਰ ਹੋ ਗਏ। ਉੱਥੇ ਹੀ ਗੱਲਬਾਤ ਕਰਦਿਆਂ ਅਧਿਕਾਰੀਆਂ ਨੇ ਕਿਹਾ ਕਿ ਅੱਜ ਮਹਿਕਮੇ ਵੱਲੋਂ ਸਿਰਫ ਚੇਤਾਵਨੀ ਦਿੱਤੀ ਗਈ ਹੈ, ਜੇਕਰ ਨਜਾਇਜ਼ ਕਬਜ਼ਾਧਾਰੀ ਬਾਜ਼ ਨਹੀਂ ਆਉਂਦੇ ਤਾਂ ਆਉਣ ਵਾਲੇ ਸਮੇਂ 'ਚ ਬਣਦੀ ਕਾਨੂੰਨੀ ਕਾਰਵਾਈ ਕੀਤੀ ਜਾਵੇਗੀ।
ਇੰਸਪੈਕਟਰ ਸਾਹਿਬ, ਸਬਜ਼ੀ ਮੰਡੀ 'ਚ ਪਹੁੰਚੋ, ਕੀ ਮਾਮਲਾ ਜੀ?
ਇਹ ਸਾਨੂੰ ਕਈ ਦਿਨਾਂ ਤੋਂ ਮਜੇ ਲੋਕਾਂ ਦੀ ਸ਼ਿਕਾਇਤਾਂ ਆ ਰਹੀਆਂ ਸੀਗੀਆਂ ਬਈ ਨਜਾਇਜ਼ ਕਬਜ਼ੇ ਕਰ ਰਹੇ ਨੇ ਇਹ ਰੇਹੜੀ ਫੜੀਆਂ ਵਾਲੇ, ਜੋ ਦੁਕਾਨਦਾਰ ਭਾਈ ਲਵਾਉਂਦੇ ਨੇ। ਅਸੀਂ ਉਹਨਾਂ ਨੂੰ ਵੀ ਬੇਨਤੀ ਕਰਦੇ ਹਾਂ ਵੀ ਆਪਣੀ ਦੁਕਾਨ ਦੇ ਮੂਹਰੇ ਕਿਸੇ ਦੀ ਰੇਹੜੀ ਨਾ ਲਵਾਓ। ਅਸੀਂ ਇਹਨਾਂ ਵਾਸਤੇ ਅਲੱਗ ਜ਼ੋਨ ਬਣਾਇਆ ਹੋਇਆ ਵਾ, ਸਟਰੀਟ ਵੈਂਡਰ ਉੱਥੇ ਜਾਣ ਆਪਣਾ ਇਹ। ਅਸੀਂ ਅਸੀਂ ਇਹਨਾਂ ਅੱਗੇ ਹਦਾਇਤ ਦੇ ਕੇ ਆ- ਦੇਣ ਆਏ ਅੱਜ ਇਹਨਾਂ ਨੂੰ।
ਇੰਸਪੈਕਟਰ ਸਾਹਿਬ, ਗੱਲ ਕਰਦੇ ਆ, ਮੌਕੇ ਤੇ ਜਦ ਨਗਰ ਕੌਂਸਲ ਅਧਿਕਾਰੀ ਜਾਂ ਕਰਮਚਾਰੀਆਂ ਦਾ ਦਸਤਾ ਪਹੁੰਚਦਾ, ਰੇਹੜੀਆਂ ਹਟਾ ਲਈਆਂ ਜਾਂਦੀਆਂ, ਉਸ ਤੋਂ ਬਾਅਦ ਦੁਬਾਰਾ ਲੱਗ ਜਾਂਦੀਆਂ, ਉਹਦੇ ਬਾਰੇ ਕੀ ਕਹੋਗੇ?
ਨਹੀਂ, ਹੁਣ ਅਸੀਂ ਬਾਰ-ਬਾਰ ਮੈਂ ਟੀਮਾਂ ਬਣਾ ਬਣਾ ਰਹੇ ਹਾਂ ਵੀ ਕੋਈ ਸ਼ਾਮ ਨੂੰ ਰਣਧੀਰ ਸਿੰਘ ਜੀ ਆਉਣਗੇ, ਫਿਰ ਮੈਂ ਆਉਂਗਾ, ਫਿਰ ਸਾਡੇ ਮੇਅਰ ਸਾਹਿਬ ਆਉਣਗੇ, ਕੋਈ ਨਾ ਕੋਈ ਟੀਮਾਂ ਅਲੱਗ-ਅਲੱਗ ਤਰ੍ਹਾਂ ਦਾ ਟੀਮਾਂ ਬਣਾਈ ਜਾਣਗੀਆਂ।
ਜੇ ਮੰਨ ਲਓ ਇਹ ਰੇਹੜੀ ਵਾਲੇ ਨਹੀਂ ਮੰਨਦੇ, ਫਿਰ ਕੀ ਕਾਰਵਾਈ ਕੀਤੀ ਜਾਏਗੀ?
ਫਿਰ ਕਾਨੂੰਨੀ ਕਾਰਵਾਈ ਕਰੀ ਜਾਊਗੀ ਇਹਨਾਂ ਤੇ।